ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਰੀਸ਼ ਬਠਲਾ। ਇਸ ਸੰਬੰਧੀ ਵੱਡੀ ਖਬਰ ਆ ਰਹੀ ਹੈ ਜ਼ਿਲ੍ਹਾ ਰੋਪੜ ਤੋਂ, ਜਿੱਥੋਂ ਨੈਣਾ ਦੇਵੀ ਤੋਂ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਦੁਰਘਟਨਾਗ੍ਰਸਤ ਹੋ ਗਈ ਹੈ, ਜਿਸ ਦੌਰਾਨ 30 ਦੇ ਕਰੀਬ ਸ਼ਰਧਾਲੂ ਜ਼ਖਮੀ ਹੋ ਗਏ ਹਨ ਤੇ 2 ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਰਾਤ ਸਮੇਂ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਚਮਕੌਰ ਸਾਹਿਬ ਵੱਲ ਜਾ ਰਹੀ ਸੀ। ਰੋਪੜ ਦੇ ਚਮਕੌਰ ਦੇ ਵਿਚਕਾਰ ਦੂਜੇ ਪਾਸੇ ਤੋਂ ਆ ਰਹੀ 407 ਸਬਜ਼ੀ ਨਾਲ ਭਰੀ ਸਿੱਧੀ ਟੱਕਰ ਹੋ ਗਈ ਗੱਡੀ ਨਾਲ, ਜਿਸ ਦੌਰਾਨ ਮੌਕੇ ਤੇ 2 ਸ਼ਰਧਾਲੂਆਂ ਦੀ ਮੌਤ ਹੋ ਗਈ ਹੈ, 30 ਦੇ ਕਰੀਬ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਰੋਪੜ ਦਾਖਲ ਕਰਾਇਆ ਗਿਆ। ਉੱਥੇ ਇਸ ਸਮੇਂ 17 ਦੇ ਕਰੀਬ ਜੋ ਜ਼ਿਆਦਾ ਜ਼ਖਮੀ ਨੇ, ਉਹਨਾਂ ਇਲਾਜ ਅਧੀਨ ਹਨ ਤੇ ਉਹਨਾਂ ਦੇ ਜ਼ਿਆਦਾ 5 ਦੀ ਹਾਲਤ ਗੰਭੀਰ ਹੋਣ ਕਰਕੇ ਪੀਜੀਆਈ ਦਾਖਲ ਭੇਜ ਦਿੱਤਾ ਗਿਆ ਹੈ ਅਤੇ ਬਾਕੀਆਂ ਨੂੰ ਮਾਮੂਲੀ ਸੱਟਾਂ ਹੋਣ ਕਾਰਨ ਇਲਾਜ ਕਰਕੇ ਛੁੱਟੀ ਕਰ ਦਿੱਤੀ ਗਈ ਹੈ। ਤੁਹਾਨੂੰ ਸੁਣਾਉਂਦੇ ਹਾਂ ਸਿਵਲ ਹਸਪਤਾਲ ਡਾਕਟਰ ਕੀ ਕਹਿ ਰਹੇ ਨੇ।
चलो इनको आप, मैं यहीं पे हूँ। ਇਹਨਾਂ ਨੂੰ ਨੈਸ਼ਨਲ ਟੀਮ
ਹਾਂ।
ਖੈਰਾਲਗੜ੍ਹ ਮੱਥਾ ਟੇਕਣ ਗਏ ਤੇ ਜੀ, ਫਿਰ ਦੁਬਾਰਾ ਨੈਣਾ ਦੇਵੀ ਗਏ ਜੀ ਮੱਥਾ ਟੇਕਣ।
ਹੂੰ। ਹਾਂਜੀ।
ਆਤੀ ਦਫਾ ਜੋ ਨਵੇਂ ਸ਼ਹਿਰ ਚੌਂਕ ਹੈ, इससे आगे एक्सीडेंट होगा सब्जी वाली ਗੱਡੀ से जी।
ਕਿੰਨੇ ਬੰਦੇ ਸੀ ਗੱਡੀ 'ਚ ਤੁਸੀਂ?
ਗੱਡੀ ਪਰ 30-35 ਬੰਦੇ ਥੇ, 30 32 ਕਰੀਬ ਹੋਣੇ।
ਅੱਛਾ, ਕਿੰਨੇ ਕੁ ਜ਼ਖਮੀ ਹੋਏ ਆ?
ਸਾਰੇ ਬੰਦੋਂ ਦਾ ਚੋਟ ਹੈਗੀ ਜੀ। एक की डेथ होगी जी, बाकी के पैर ਲੱਤਾਂ टूट रही तीन चार बंदों की।
ਤੇ ਜਿਹਦੀ ਡੈਥ ਹੋਈ ਆ, ਉਹ ਬੰਦਾ ਕਿੱਥੇ ਦਾ ਰਹਿਣ ਵਾਲਾ?
वो हिनवाड़े ਦਾ ਹੈ, ਯੂਪੀ ਦਾ ਜੀ।
ਇੱਥੇ ਕਿੱਥੇ ਕੰਮ ਕਰਦੇ ਸੀ ਤੁਸੀਂ?
ਗਦਰਾਮ ਕਲਾ ਹੈ ਜੀ, ਚਮਕੌਰ।
ਭੱਠੇ ਤੇ ਕੰਮ ਕਰਦੇ?
ਹਾਂ ਜੀ, ਭੱਠੇ ਦਾ ਕੰਮ ਕਰਦੇ ਜੀ।
ਅੱਛਾ, ਪੁਲਿਸ ਪ੍ਰਸ਼ਾਸਨ ਕੋਈ ਪੁੱਜਿਆ ਸੀ ਮੌਕੇ ਤੇ ਕਿ ਆਪੇ ਹਸਪੀਟਲ ਆਏ ਤੁਸੀਂ?
ਕੋਈ ਨਹੀਂ ਆ ਜੀ, ਆਪੇ ਹੀ ਆਏ ਜੀ।
ਤੇ ਮੰਗ ਕੀ ਕਰ ਰਹੇ ਪ੍ਰਸ਼ਾਸਨ ਤੋਂ ਹੁਣ?
ਜੀ ਹੈ ਇਲਾਜ ਹੈ ਜੀ ਇਨਕੀ।
ਅੱਛਾ, ਜਿਹੜਾ ਬੰਦਾ ਕੇ ਹੋਈ ਆ?
ਹਸਪੀਟਲ ਦੇ ਅੰਦਰ ਹੀ ਆ ਕੇ ਹੋਈ ਜੀ।
ਇੱਥੇ ਹੀ ਹੋਈ ਆ।
ਹਾਂ ਜੀ, ਕੋਈ ਨਹੀਂ ਆਇਆ ਜੀ।
ਕੋਈ ਅਫਸਰ ਰਾਤ ਹੀ।
ਮੈਂ ਡਾਕਟਰ ਸੰਦੀਪ ਮਾਵੀ, ਸਿਵਲ ਹਸਪਤਾਲ ਰੂਪਨਗਰ ਤੋਂ। ਰਾਤੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਤਕਰੀਬਨ 1-2 ਵਜੇ ਦੇ ਕਰੀਬ, ਜਿਹਦੇ ਵਿੱਚ ਇੱਕ ਨੈਣਾ ਦੇਵੀ ਤੋਂ ਸ਼ਰਧਾਲੂ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚ ਇੱਕ ਸਬਜ਼ੀਆਂ ਵਾਲਾ 407 ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਲਗਭਗ ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ 40-42 ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ 'ਤੇ PGI ਭੇਜ ਦਿੱਤਾ ਹੋਇਆ। ਕੁਝ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ ਤਕਰੀਬਨ 17 ਮਰੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਐਮਰਜੈਂਸੀ ਵਿੱਚ ਇਲਾਜ ਚੱਲ ਰਿਹਾ ਹੈ।
ਹੋਏ ਨੇ।
ਬਰੋਡ ਡੈਡ ਸੀ ਜੀ।
ਤੇ ਕੋਈ ਨਾਮ ਵਗੈਰਾ ਪਤਾ ਲੱਗਾ ਕਿੱਥੋਂ ਦੇ ਨੇ?
ਨਾਮ ਸਾਰੇ ਉੱਥੇ ਦੇ ਹੀ ਹੈ, ਭੱਠੇ ਦੇ ਹੈਗੇ ਆ, ਗਦਰਾਮ ਭੱਠੇ ਦੇ ਵਰਕਰ ਆ ਉੱਥੇ ਦੇ। ਇੱਕ ਜਿਹੜਾ ਦੂਸਰੀ ਗੱਡੀ ਦਾ ਚਾਲਕ ਸੀ, ਉਹਦਾ ਨਾਮ ਰਿਕਾਰਡ 'ਚੋਂ ਦੇਖ ਕੇ ਪਤਾ ਚੱਲ ਜਾਏਗਾ, ਔਰ ਇੱਕ ਉਹਨਾਂ ਦੀ ਡੈਥ।
ਜਿਹੜੇ PGI refer ਕਰੇ ਨੇ, ਉਹ ਕਿੰਨੇ ਮਰੀਜ਼ ਨੇ?
PGI ਪੰਜ ਮਰੀਜ਼ ਰੈਫਰ ਹੋਏ ਆ।
ਮੈਨੂੰ ਤਾਂ ਘੰਟਾ ਕੁ ਪਹਿਲਾਂ ਪਤਾ ਚੱਲਿਆ ਕਿ ਸਾਡੇ ਲਾਲ ਝੰਡਾ ਜਿਹੜੇ ਭੱਠਾ ਮਜ਼ਦੂਰ ਯੂਨੀਅਨ ਆ, ਉਹਦੇ ਵਰਕਰ ਆ, ਇਹ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਆ ਰਹੇ ਤੇ ਇਹਨਾਂ ਦਾ ਜਿਹੜਾ ਐਕਸੀਡੈਂਟ ਆ, ਇਹ ਚਮਕੌਰ ਸਾਹਿਬ ਰੋਡ ਤੇ ਨਹਿਰ ਦੇ ਕੰਢੇ ਹੋਇਆ। ਪਤਾ ਲੱਗਿਆ ਦੂਜੀ ਸਬਜ਼ੀ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਆ, ਉਹਦੀ ਡੈਥ ਹੋ ਗਈ। ਇਹਨਾਂ ਦੇ ਜਿਹੜੇ 30 35 ਗੱਡੀ 'ਚ ਬੈਠੇ ਤੇ ਲੇਡੀ ਜੈਂਟਸ ਬਹੁਤ ਫੱਟੜ ਹੋ ਗਏ, ਇੱਕ ਦੀ ਐਟ the death ਹੋ ਗਈ। ਉਹਨਾਂ 'ਚੋਂ ਤਿੰਨ ਜੀ ਜਿਹੜੇ ਆ, ਉਹ PGI refer ਕਰੇ ਆ ਤੇ ਲੱਤਾਂ ਟੁੱਟੀਆਂ ਗਈਆਂ ਨੇ ਜੀ।
ਲੱਤਾਂ ਟੁੱਟ ਗਈ ਤਿੰਨ ਚਾਰ ਬੰਦੋਂ ਦੀ।
ਤੇ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਅਸੀਂ ਮੰਗ ਪ੍ਰਸ਼ਾਸਨ ਤੇ ਕਰਦੇ ਹਾਂ ਜੀ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਵਧੀਆ ਢੰਗ ਨਾਲ ਹੋਣਾ ਚਾਹੀਦਾ। ਦੂਜਾ, ਜਿਹੜੇ ਬੰਦੇ ਦੀ ਡੈਥ ਹੋਈ ਆ, ਉਹਨੂੰ ਸਰਕਾਰ ਵੱਲੋਂ ਬਣਦਾ ਕੰਪਨਸੇਸ਼ਨ ਮਿਲਣਾ ਚਾਹੀਦਾ। ਤੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਹੈ, ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਮਦਦ ਕਰੇ। ਨਹੀਂ, ਹੁਣ ਪਤਾ ਚੱਲਿਆ ਜੀ ਵੀ ਐਸਡੀਐਮ ਸਾਹਿਬ ਆਏ ਆ ਰਾਤ ਦਾ, ਇਹ ਕਹਿੰਦੇ ਸੀ ਆਪੇ ਆਏ ਉੱਥੇ ਇਲਾਜ ਕਰਾਉਣ ਵਾਸਤੇ ਵੀ। ਕੋਈ ਜਿਹੜੀ ਨਵੀਂ ਸਕੀਮ ਜੀ ਸਰਕਾਰ ਨੇ ਚਲਾਈ ਹੈ ਐਕਸੀਡੈਂਟ ਸਾਂਭਣੇ ਵਾਲੀ, ਉਹ ਕੋਈ ਅਵੇਲੇਬਲ ਨਹੀਂ ਸੀ, ਜੇ ਹੁੰਦੀ ਉਹ ਲੈ ਕੇ ਆਉਂਦੇ ਇਹਨਾਂ ਨੂੰ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਰੋਪੜ।